ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਮਰਾਜਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਮਰਾਜਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੇਰੇ ਕਿਸਾਨ ਵੀਰੋ, ਅੱਗੇ ਵੀ ਕਈ ਮੈਂ ਬੋਲਿਆ ਸੀ ਤਾਂ ਗੱਲ ਕਿਸੇ ਨੂੰ ਕੌੜੀ ਲੱਗੀ ਹੋਣੀ ਆ। ਬੱਕਰੀ ਨੇ ਦੁੱਧ ਦਿੱਤਾ, ਮੇਂਗਣਾ ਘੋਲ ਕੇ ਦਿੱਤਾ ਤੇ ਦਿੱਤਾ, ਤਾਂ ਫਿਰ ਕੀ ਫਾਇਦਾ? ਕੀ ਫਾਇਦਾ? ਹੱਥ ਤੇ ਸਾਡੇ ਜੇ ਗੁੜ ਧਰ ਦਈਏ ਕਿਸੇ ਦੇ ਡਲੀ, ਕਹਿ ਦਈਏ, "ਯਾਰ, ਤੇਰਾ ਮੂੰਹ ਮਿੱਠਾ ਹੋ ਗਿਆ।" ਹੱਥ ਤੇ ਗੁੜ ਧਰ ਕੇ ਮੂੰਹ ਮਿੱਠਾ ਨਹੀਂ ਹੁੰਦਾ, ਮੂੰਹ ਤਾਂ ਮਿੱਠਾ ਗੁੜ ਮੂੰਹ 'ਚ ਪਾਏ ਤੋਂ ਹੁੰਦਾ। ਸਾਨੂੰ ਹਜੇ ਕਾਗਜ਼ੀ ਜਦੋਂ ਲਿਖਤ ਆ ਗਈ, ਫੇਰ ਸਾਡਾ ਮੂੰਹ ਮਿੱਠਾ ਹੋਊਗਾ। ਅਜੇ ਤਾਂ ਨਾ ਹੀ ਆ ਵੀ ਅੱਜ ਤਾਂ ਯਾਰ ਤੈਨੂੰ ਗੁੜ ਦੇਤਾ, ਤੇਰਾ ਮੂੰਹ ਮਿੱਠਾ ਹੋ ਗਿਆ, ਇੰਨੇ ਕੁ ਨਾਲ ਨਹੀਂ ਗੱਲ ਬਣਨੀ। ਜਦੋਂ ਸਾਡੇ ਕੋਲ ਲਿਖਤੀ ਰੂਪ ਆ ਗਿਆ ਤੇ ਉਦੋਂ ਅਸੀਂ ਮੰਨਾਂਗੇ ਵੀ ਸਾਡਾ ਜਿਹੜਾ ਮਸਲਾ ਉਹ ਹੱਲ ਹੋ ਗਿਆ। 5 ਸਾਲ ਦੀ ਪੂਰੀ ਤਿਰਾਈ ਕਰਕੇ ਇੱਕ ਮੱਕੜੀ ਜਾਲ ਬਣਾ ਲੈਂਦੇ, ਪਾਉਂਦੇ ਚੋਗਾ ਭੁੱਖੇ ਪੰਛੀਆਂ ਨੂੰ, ਉੱਤੋਂ ਸੁੱਟ ਕੇ ਜਾਲ ਫਸਾ ਲੈਂਦੇ। ਭੇਡ ਮੁੰਨੀ ਦੀ ਸਾਲ 'ਚ ਦੋ ਵਾਰੀ, ਤਿੰਨ ਆਦਮੀ ਉਸ ਨੂੰ ਢਾਹ ਲੈਂਦੇ। ਪਸ਼ੂ ਚੰਗੇ ਨੇ ਸਾਥੋਂ ਰਾਮ ਸਿੰਘਾ, ਅਸੀਂ ਤਾਂ ਆਪੇ ਹੀ ਉੱਨ ਲਹਾ ਲੈਂਦੇ, ਆਪੇ ਹੀ ਉੱਨ ਲਹਾ। ਜਦ ਮਨ ਚਾਹੇ ਆ ਵੱਢ ਲੈਂਦੇ ਵੋਟ, ਖੇਤੀ ਫਸਲ ਹੈ ਕਹਿਣ ਸਾਨੂੰ। ਹਰ ਬੱਚੇ ਤੇ ਕਰਜ਼ਾ ਬੋਝ ਪਾਇਆ, ਐਸੀ ਚੁੰਬੜੀ ਸਿਆਸਤ ਡੈਣ ਸਾਨੂੰ। ਇਸ ਦੁੱਖੋਂ ਹੰਗਾਮਾ ਤਦ ਕਰੀਏ, ਮਾੜੇ ਮਾਮਲੇ ਜਦ ਵੀ ਪੈਣ ਸਾਨੂੰ। ਜੂੜ ਵੱਢੀਏ ਇਹਨਾਂ ਦਾ ਰਾਮ ਸਿੰਘਾ, ਦੱਲੇ ਭਾਰਤੀ ਲੱਗੇ ਗ੍ਰਹਿਣ ਸਾਨੂੰ, ਦੱਲੇ ਭਾਰਤੀ ਲੱਗੇ ਗ੍ਰਹਿਣ ਸਾਨੂੰ। ਲਓ ਸੁਣੋ ਆਉਣ ਵਾਲੇ ਸਮੇਂ ਦਾ ਸੁਨੇਹਾ। ਆਉਣਗੇ ਫੇਰ ਦੁਬਾਰੇ, ਲੋਕਾਂ ਨੂੰ ਵੇਚਣ ਲਾਰੇ, ਆਉਣਗੇ ਫੇਰ ਦੁਬਾਰੇ, ਲੋਕਾਂ ਨੂੰ ਵੇਚਣ ਲਾਰੇ। ਡਾਂਗ ਝੰਡੇ ਵਾਲੀ ਚੁੱਕ ਕੇ ਵਿਖਾਉਣੀ, ਉਹ ਜਾਂ ਕੋਈ ਲੱਖ ਜਿੱਤ ਜਾਏ। ਦਗੇਬਾਜ਼ ਨੂੰ ਵੋਟ ਨਹੀਂ ਪਾਉਣੀ, ਉਹ ਜਾਂ ਕੋਈ ਲੱਖ ਜਿੱਤ ਜਾਏ। ਹਰ ਵਾਰੀ ਚੋਣਾਂ ਵਿੱਚ ਆ ਧੋਖਾ ਕਿਉਂ ਕਰਿਆ ਜਾਂਦਾ? ਹਰ ਵਾਰੀ ਚੋਣਾਂ ਵਿੱਚ ਆ ਧੋਖਾ ਕਿਉਂ ਕਰਿਆ ਜਾਂਦਾ? ਤੇਜ਼ ਕੁਹਾੜਾ ਸਾਡੀ ਗਰਦਨ ਤੇ ਧਰਿਆ ਜਾਂਦਾ। ਜੂਝਦੇ ਮਰ ਜਾਵਾਂਗੇ, ਐਵੇਂ ਨਹੀਂ ਮਰਿਆ ਜਾਂਦਾ। ਸਾਡੀਆਂ ਲਿਖਤਾਂ ਵਰਕੇ ਸੁੱਟ ਦਿੰਦੇ ਰੱਦੀ ਕਰਕੇ ਬਈ, ਸਾਡੀਆਂ ਲਿਖਤਾਂ ਵਰਕੇ ਸੁੱਟ ਦਿੰਦੇ ਰੱਦੀ ਕਰਕੇ। ਆਇਆ ਮੌਕਾ ਜੀਭ ਨੱਕ ਨਾ ਲਵਾਉਣੀ, ਉਹ ਜਾਂ ਕੋਈ ਲੱਖ ਜਿੱਤ ਜਾਏ। ਵੋਟ ਪਾਉਣੀ ਤਾਂ ਸੋਚ ਕੇ ਪਾਉਣੀ, ਉਹ ਜਾਂ ਕੋਈ ਲੱਖ ਜਿੱਤ ਜਾਏ।
ਸਦੀਆਂ ਤੋਂ ਕਾਬਜ ਹੋਈ ਸਾਡੇ ਤੇ ਲੋਟੂ ਟਾਹਣੀ, ਸਦੀਆਂ ਤੋਂ ਕਾਬਜ ਹੋਈ ਸਾਡੇ ਤੇ ਲੋਟੂ ਟਾਹਣੀ, ਪੀਂਦੇ ਸੀ ਅੰਮ੍ਰਿਤ ਵਰਗਾ, ਕੀਤਾ ਪਿਆ ਦੂਸ਼ਿਤ ਪਾਣੀ। ਸੁਣਦਾ ਹੈ ਕਿਹੜਾ ਭੜੂਆ ਕਾਮੇ ਦੀ ਦਰਦ ਕਹਾਣੀ? ਉੱਠਣ ਦਾ ਵੇਲਾ ਆਇਆ, ਕਹਿੰਦਾ ਸੀ ਮੇਰਾ ਤਾਇਆ ਵੇ, ਉੱਠਣ ਦਾ ਵੇਲਾ ਆਇਆ, ਕਹਿੰਦਾ ਸੀ ਮੇਰਾ ਤਾਇਆ। ਨਹੀਂ ਪਸ਼ੂ ਵਾਂਗ ਜ਼ਿੰਦਗੀ ਹੰਢਾਉਣੀ, ਉਂਜਾ ਕੋਈ ਲੱਖ ਜਿੱਤ ਜਾਏ। ਪਰ ਵੋਟ ਨਹੀਂ ਕਿਸੇ ਨੂੰ ਅਸੀਂ ਪਾਉਣੀ, ਉਂਜਾ ਕੋਈ ਲੱਖ ਜਿੱਤ ਜਾਏ। ਲੱਗਦਾ ਮਜ਼ਦੂਰ ਬਦਲ ਗਿਆ, ਇਲੈਕਸ਼ਨ ਤਾਂ ਲੜਨਾ ਔਖਾ। ਲੱਗਦਾ ਮਜ਼ਦੂਰ ਬਦਲ ਗਿਆ, ਇਲੈਕਸ਼ਨ ਤਾਂ ਲੜਨਾ ਔਖਾ। ਪਿੰਡਾਂ ਦੇ ਚੌਕ ਸੱਥਾਂ ਵਿੱਚ ਹੋ ਜੂਗਾ ਖੜਨਾ ਔਖਾ। ਆਪਣਾ ਸੰਵਿਧਾਨ ਬਣਾ ਕੇ ਪਹਿਲਾਂ ਨਾਲੋਂ ਪੜ੍ਹਨਾ ਔਖਾ। ਚੋਰ ਸਭ ਨੀਲੇ ਬੱਗੇ, ਤੁਰ ਪੈਂਦੇ ਪਿੱਛੇ ਅੱਗੇ ਵੇ, ਚੋਰ ਸਭ ਨੀਲੇ ਬੱਗੇ, ਤੁਰ ਪੈਂਦੇ ਪਿੱਛੇ ਅੱਗੇ। ਨੀਲੀ ਸ਼ਾਹੀ ਨਹੀਂ ਨਹੁੰ ਤੇ ਲਵਾਉਣੀ, ਉਂਜਾ ਕੋਈ ਲੱਖ ਜਿੱਤ ਜਾਏ। ਦਗੇਬਾਜ਼ ਨੂੰ ਵੋਟ ਨਹੀਂ ਪਾਉਣੀ, ਉਂਜਾ ਕੋਈ ਲੱਖ ਜਿੱਤ ਜਾਏ। ਕਿਹੜਾ ਸਹੁੰ ਖਾ ਸਕਦਾ ਹੈ ਵੱਡੇ ਤੋਂ ਵੱਡਾ ਅਫਸਰ? ਕਿਹੜਾ ਸਹੁੰ ਖਾ ਸਕਦਾ ਹੈ ਵੱਡੇ ਤੋਂ ਵੱਡਾ ਅਫਸਰ? ਹਰ ਥਾਵੇਂ ਜੇਬ ਕਤਰੀਏ ਬੈਠੇ ਸਰਕਾਰੀ ਦਫ਼ਤਰ। ਪੁਲਿਸ ਬਦਨਾਮ ਮਹਿਕਮਾ, ਖਤਰਾ ਪਟਵਾਰੀ ਡਾਕਟਰ। ਸੜਕਾਂ ਦਾ ਹਾਲ ਬੁਰਾ ਹੈ, ਲਿਖਦਾ ਧਾਲੀਵਾਲ ਬੁਰਾ ਹੈ। ਸੜਕਾਂ ਦਾ ਹਾਲ ਬੁਰਾ ਹੈ, ਲਿਖਦਾ ਧਾਲੀਵਾਲ ਬੁਰਾ ਹੈ। ਗੱਲ ਪਿਆਰ ਨਾਲ ਉਹਨੂੰ ਸਮਝਾਉਣੀ, ਉਂਜਾ ਕੋਈ ਲੱਖ ਜਿੱਤ ਜਾਏ। ਦਗੇਬਾਜ਼ ਨੂੰ ਵੋਟ ਨਹੀਂ ਪਾਉਣੀ, ਜਿੱਤਦਾ ਕੋਈ ਲੱਖ ਜਿੱਤ ਜਾਏ। ਇਹ ਸੀ ਮੇਰਾ ਸੁਨੇਹਾ ਤੇ ਸਾਥੀ ਜਸਵਿੰਦਰ ਸਿੰਘ ਹੰਬੜਾ ਤੋਂ ਮਾਣ ਕਰਕੇ ਗਏ ਨੇ, ਇੱਕ ਹੋਰ ਭਰਾ ਆਏ ਸੀਗੇ, ਉਹਨਾਂ ਦਾ ਨਾਂ ਤਾਂ ਮੈਂ ਜਾਣਦਾ ਨਹੀਂ, ਉਹ ਵੀ ਮਾਣ ਕਰਕੇ ਗਏ ਨੇ, ਤਹਿ ਦਿਲੋਂ ਧੰਨਵਾਦ। ਇੱਕ ਗੀਤ ਤਾਂ ਮਜ਼ਦੂਰ ਦੀ ਜ਼ਿੰਦਗੀ ਦਾ ਗਾਉਣਾ ਹੈ, ਕਿਉਂਕਿ ਮਜ਼ਦੂਰ ਦੀ ਜ਼ਿੰਦਗੀ ਜਿਹੜੀ ਹੈਗੀ ਬੜੀ ਬਿਹਤਰ ਹੈ। ਇਹ ਤਾਂ ਆਪਦਾ ਸਰੀਰ ਸੁਬਾਹ ਗਹਿਣੇ ਧਰ ਦਿੰਦਾ ਤੇ ਡੁੱਬਦੇ ਸੂਰਜ ਆਪਦੇ ਸਰੀਰ ਨੂੰ ਬਰੀ ਕਰਾਉਂਦਾ ਹੈ। ਉਹਦੇ ਹਾਲਾਤ ਬਿਆਨ ਕੀਤੇ ਨੇ। ਮਜ਼ਦੂਰ ਦੀ ਜ਼ਿੰਦਗੀ ਅੱਜ ਕਿਹੋ ਜਿਹੀ ਆ। ਉਹ ਸਮਾਂ ਸੀਗਾ ਜਦੋਂ ਮਜ਼ਦੂਰ ਇਹਨਾਂ ਦਿਨਾਂ ਦੇ ਵਿੱਚ ਕੋਈ ਭਾਲਿਆ ਨਹੀਂ ਸੀ ਲੱਭਦਾ ਹੁੰਦਾ, ਇੰਨਾ ਵੀ ਹੱਥੀਂ ਕੰਮ ਕਰਦੇ ਸੀ। ਸਾਡੇ ਸਰੀਰ ਬੜੇ ਤੰਦਰੁਸਤ ਰਹਿੰਦੇ ਸੀ। ਆਓ ਸੁਣੋ ਮਜ਼ਦੂਰ ਦੀ ਜ਼ਿੰਦਗੀ।
ਦੱਸਦੇ ਨੇ ਲੋਕ ਗੱਲ ਸਦੀਆਂ ਪੁਰਾਣੀ, ਮੇਰੀ ਗੱਲ ਹੈ ਇੱਥੇ ਅੱਜ ਦੀ ਕਹਾਣੀ। ਦੱਸਦੇ ਨੇ ਲੋਕ ਗੱਲ ਸਦੀਆਂ ਪੁਰਾਣੀ, ਮੇਰੀ ਗੱਲ ਹੈ ਇੱਥੇ ਅੱਜ ਦੀ ਕਹਾਣੀ। ਵੇਚ ਰਹੇ ਠੱਗ ਸਾਡਾ ਬੋਤਲਾਂ 'ਚ ਪਾਣੀ, ਅਸਾਂ ਮੇਰੀਆਂ ਦੇ ਉੱਤੋਂ ਲੱਖ ਪੂਰ ਗਿਆ ਦੁਨੀਆ। ਦੁਨੀਆ ਦੇ ਕਿਰਤ ਕਮਾਉਣ ਵਾਲੇ ਕਾਮਿਆਂ ਚੋਂ ਵਿਹਲਾ ਜੋ ਮਜ਼ਦੂਰ ਗਿਆ। ਦੁਨੀਆ ਦੇ ਕਿਰਤ ਕਮਾਉਣ ਵਾਲੇ ਕਾਮਿਆਂ ਚੋਂ ਵਿਹਲਾ ਜੋ ਮਜ਼ਦੂਰ ਗਿਆ, ਓਏ ਮਜ਼ਦੂਰ ਗਿਆ। ਔਖੀ ਸਦਾ ਹੋਈ ਮਜ਼ਦੂਰ ਔਰਤਾਂ ਨੂੰ, ਕਿਉਂ ਬੰਦ ਕੀਤਾ ਕਿਰਤਾਂ ਦੇ ਰਾਹਾਂ ਨੂੰ? ਬੱਲੀ ਸਿੱਟਾ ਮੋੜੀ ਟੱਕੇ ਮਿਲਦੇ ਸੀ ਬਾਹਰੋਂ, ਹੁਣ ਕਿੱਥੇ ਜਾਣ ਨਰਮੇ ਕਪਾਹਾਂ ਨੂੰ? ਦੋ ਰੁੱਕ ਗੰਦਲਾਂ ਦਾ ਸਾਗ ਮਿਲੇ ਮੁੱਲ, ਦੋ ਰੁੱਕ ਗੰਦਲਾਂ ਦਾ ਸਾਗ ਮਿਲੇ ਮੁੱਲ, ਕਾਮਾ ਬੀਤੇ ਹੋਏ ਵਕਤਾਂ ਨੂੰ ਧੂਰ ਗਿਆ ਦੁਨੀਆ। ਦੁਨੀਆ ਦੇ ਕਿਰਤ ਕਮਾਉਣ ਵਾਲੇ ਕਾਮਿਆਂ ਚੋਂ ਵਿਹਲਾ ਜੋ ਮਜ਼ਦੂਰ ਗਿਆ। ਦੁਨੀਆ ਦੇ ਕਿਰਤ ਕਮਾਉਣ ਵਾਲੇ ਕਾਮਿਆਂ ਚੋਂ ਵਿਹਲਾ ਜੋ ਮਜ਼ਦੂਰ ਗਿਆ, ਵੇ ਮਜ਼ਦੂਰ ਗਿਆ। ਵਾਢੀ ਗੋਡੀ ਕਰਦੇ ਸੀ ਲਾਉਂਦੇ ਦਾਤੀਆਂ ਨਾਲ, ਜੁਗ ਭੈੜਾ ਏ ਮਸ਼ੀਨਰੀ ਦਾ ਆ ਗਿਆ। ਕਈਆਂ ਕੁਹਾੜੀਆਂ ਤੇ ਤੰਗਲੀਆਂ ਸਾਡੇ ਕੋਲੋਂ ਖੋਹ ਕੇ ਪ੍ਰੇਤ ਹੱਥੋਂ ਖਾ ਗਿਆ। ਨਿੱਤ ਮਹਿੰਗਾਈ ਚੜ੍ਹੇ ਮਾਲ ਦੀ ਛੜੱਪੇ, ਨਿੱਤ ਮਹਿੰਗਾਈ ਚੜ੍ਹੇ ਮਾਲ ਦੀ ਛੜੱਪੇ, ਜਿਵੇਂ ਕੋਠਿਆਂ ਤੋਂ ਟੱਪਦਾ ਲੰਗੂਰ ਗਿਆ ਦੁਨੀਆ। ਦੁਨੀਆ ਦੇ ਕਿਰਤ ਕਮਾਉਣ ਵਾਲੇ ਕਾਮਿਆਂ ਚੋਂ ਵਿਹਲਾ ਜੋ ਮਜ਼ਦੂਰ ਗਿਆ। ਦੁਨੀਆ ਦੇ ਕਿਰਤ ਕਮਾਉਣ ਵਾਲੇ ਕਾਮਿਆਂ ਚੋਂ ਵਿਹਲਾ ਜੋ ਮਜ਼ਦੂਰ ਗਿਆ। ਕੌਲੀ ਇੱਕ ਦਾਲ ਦੀ ਗੁਆਂਢੀਆਂ ਤੋਂ ਮੰਗੀ, ਕਹਿੰਦੇ ਅਸੀਂ ਖਾਧੀ ਆ ਰੋਟੀ ਚਾਰ ਨਾ। ਕੌਲੀ ਇੱਕ ਦਾਲ ਦੀ ਗੁਆਂਢੀਆਂ ਤੋਂ ਮੰਗੀ, ਕਹਿੰਦੇ ਅਸੀਂ ਵੀ ਖਾਧੀ ਆ ਰੋਟੀ ਚਾਰ ਨਾ। ਆਰਥਿਕ ਪੱਖ ਸਾਡੇ ਹੋਏ ਕਮਜ਼ੋਰ, ਹੱਥ ਪੈ ਗਿਆ ਕੂੰਡੇ 'ਚ ਫੇਰ ਮਾਰਨਾ। ਜ਼ੋਰ ਗਰੀਬੀ ਕੀਤਾ ਕਰ ਜਿਹਨੇ ਤੰਗ, ਜ਼ੋਰ ਗਰੀਬੀ ਕੀਤਾ ਕਰ ਜਿਹਨੇ ਤੰਗ, ਖੁਦਕੁਸ਼ੀਆਂ ਲਈ ਹੋ ਮਜਬੂਰ ਗਿਆ ਦੁਨੀਆ। ਦੁਨੀਆ ਦੇ ਕਿਰਤ ਕਮਾਉਣ ਵਾਲੇ ਕਾਮਿਆਂ ਚੋਂ ਵਿਹਲਾ ਜੋ ਮਜ਼ਦੂਰ ਗਿਆ। ਦੁਨੀਆ ਦੇ ਕਿਰਤ ਕਮਾਉਣ ਵਾਲੇ ਕਾਮਿਆਂ ਚੋਂ ਵਿਹਲਾ ਜੋ ਮਜ਼ਦੂਰ ਗਿਆ, ਓਏ ਮਜ਼ਦੂਰ ਗਿਆ। ਰੂੜੀ ਕੂੜਾ ਸੁੱਟਣੇ ਨੂੰ ਰਿਹਾ ਨਹੀਂ ਥਾਂ, ਕਿਤੇ ਮੁਸ਼ਕਲ ਹੋਏ ਪਸ਼ੂ ਪਾਲਣੇ। ਕੱਟ ਕੇ ਪਲਾਟ ਦੇਣ ਵਾਲੇ ਝੂਠੇ ਲਾਰਿਆਂ ਨੇ ਘਰ ਵੀ ਬਣਾ ਤੇ ਕਾਂਦੇ ਆਲ੍ਹਣੇ।
ਪੈ ਗਿਆ ਜਵਾਨੀ ਉੱਤੇ ਨਸ਼ਿਆਂ ਦਾ ਜਾਲ, ਪੈ ਗਿਆ ਜਵਾਨੀ ਉੱਤੇ ਨਸ਼ਿਆਂ ਦਾ ਜਾਲ, ਵੇਖੋ ਚਿਹਰਿਆਂ ਦੇ ਉੱਤੋਂ ਉੱਡ ਨੂਰ ਗਿਆ ਦੁਨੀਆ। ਦੁਨੀਆ ਦੇ ਕਿਰਤ ਕਮਾਉਣ ਵਾਲੇ ਕਾਮਿਆਂ ਚੋਂ ਵਿਹਲਾ ਜੋ ਮਜ਼ਦੂਰ ਗਿਆ। ਦੁਨੀਆ ਦੇ ਕਿਰਤ ਕਮਾਉਣ ਵਾਲੇ ਕਾਮਿਆਂ ਚੋਂ ਵਿਹਲਾ ਜੋ ਮਜ਼ਦੂਰ ਗਿਆ, ਓਏ ਮਜ਼ਦੂਰ ਗਿਆ। ਕਈ ਵਾਰ ਪਿੰਡ ਨੂੰ ਵਾਪਸ ਆਉਣਾ ਪੈਂਦਾ, ਘਰੋਂ ਜਾਈਦਾ ਦਿਹਾੜੀ ਸ਼ਹਿਰ ਲਾਉਣ ਨੂੰ। ਖਰਚੇ ਘਰਾਂ ਦੇ ਸਾਥੋਂ ਹੁੰਦੇ ਨਹੀਂ ਪੂਰੇ, ਛੇਤੀ ਜੁੜਦੀ ਨਾ ਜੁੱਤੀ ਪੈਰੀਂ ਪਾਉਣ ਨੂੰ। ਭਗਤ ਰਵਿਦਾਸ ਦੇ ਵਿਚਾਰ ਵਾਲਾ ਰਾਜ, ਭਗਤ ਰਵਿਦਾਸ ਦੇ ਵਿਚਾਰ ਵਾਲਾ ਰਾਜ, ਉੱਥੋਂ ਲੱਭਦਾ ਸੀ ਕੱਲ੍ਹ ਇੱਕ ਅਡੂਰ ਗਿਆ ਦੁਨੀਆ। ਦੁਨੀਆ ਦੇ ਕਿਰਤ ਕਮਾਉਣ ਵਾਲੇ ਕਾਮਿਆਂ ਚੋਂ ਵਿਹਲਾ ਜੋ ਮਜ਼ਦੂਰ ਗਿਆ। ਦੁਨੀਆ ਦੇ ਕਿਰਤ ਕਮਾਉਣ ਵਾਲੇ ਕਾਮਿਆਂ ਚੋਂ ਵਿਹਲਾ ਜੋ ਮਜ਼ਦੂਰ ਗਿਆ ਵੇ ਮਜ਼ਦੂਰ ਗਿਆ। ਇਹ ਸੀ ਮਜ਼ਦੂਰ ਦੀ ਜ਼ਿੰਦਗੀ ਦੇ ਬੋਲ। ਕਈ ਵਾਰੀ ਸਾਡੇ ਮਜ਼ਦੂਰ ਭਰਾ ਸੰਘਰਸ਼ ਦੇ ਮੈਦਾਨ ਵਿੱਚ ਆਉਂਦੇ ਆ, ਉਹਨਾਂ ਦੇ ਵਿੱਚ ਗੁੱਸਾ ਹੁੰਦਾ ਵੀ ਯਾਰ ਸਾਡੀ ਤਾਂ ਕੋਈ ਗੱਲ ਹੀ ਨਹੀਂ ਕਰਦਾ, ਇਹ ਤਾਂ ਕਿਸਾਨਾਂ ਦੇ ਗੀਤ ਗਾਉਂਦੇ ਨੇ, ਇਹ ਤਾਂ ਕਿਸਾਨਾਂ ਦੀ ਕੋਈ ਗੱਲ ਕਰਦੇ ਨੇ। ਇਸ ਕਰਕੇ ਮੇਰੀ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਮਜ਼ਦੂਰ ਸਾਥੀਆਂ ਨੂੰ ਨਾਲ ਲੈ ਕੇ ਆਇਆ ਕਰੋ, ਉਹਨਾਂ ਨੂੰ ਦੱਸਿਆ ਕਰੋ ਵੀ ਇਹ ਆਪਣੀ ਸਾਂਝੀ ਲੜਾਈ ਆ, ਇੱਕ ਇਕੱਲੀ ਲੜਾਈ ਸਾਡੀ ਨਹੀਂ ਹੈ, ਤੁਹਾਡਾ ਵੀ ਹਿੱਸਾ। ਜਦੋਂ ਕਿਸਾਨ ਭਰਾ ਦੇ ਫਸਲ ਹੁੰਦੀ ਆ ਖੇਤ ਦੇ ਵਿੱਚ, ਉਹ ਸਭ ਨੂੰ ਤਕਸੀਮ ਹੋ ਕੇ ਜਾਂਦੀ ਆ, ਚਾਹੇ ਪਸ਼ੂ ਆ, ਚਾਹੇ ਪੰਛੀ ਆ, ਚਾਹੇ ਕੋਈ ਮਨੁੱਖ ਆ, ਸਭ ਨੂੰ ਆਪੋ ਆਪਣਾ ਹਿੱਸਾ ਮਿਲਦਾ ਹੈ। ਲਓ ਗੀਤ ਸੁਣੋ, ਮੈਂ ਭੈਣਾਂ ਨੂੰ ਬੇਨਤੀ ਕਰਦਾ ਵੀ ਅੱਜ ਆਪਾਂ ਜਾਗੋ ਵੀ ਕੱਢ ਲਈਏ, ਆਪਾਂ ਜਾਗੋ ਜਗਾ ਲਈਏ। ਉੱਠ ਕਿਸਾਨਾ, ਉੱਠ ਮਜ਼ਦੂਰਾ, ਉੱਠ ਕੇ ਹੰਭਲਾ ਮਾਰ ਬਈ ਹੁਣ ਜਾਗੋ ਆਈ ਐ। ਸ਼ਾਬਾ ਬਈ ਹੁਣ ਜਾਗੋ ਆਈ ਐ, ਬੱਲੇ ਬਈ ਹੁਣ ਜਾਗੋ ਆਈ ਐ। ਉੱਠ ਮੇਜਰਾ, ਉੱਠ ਪ੍ਰਗਟਾ, ਧੰਨਿਆ ਹੋ ਤਿਆਰ ਬਈ ਹੁਣ ਜਾਗੋ ਆਈ ਐ। ਸ਼ਾਬਾ ਬਈ ਹੁਣ ਜਾਗੋ ਆਈ ਐ, ਬੱਲੇ ਬਈ ਹੁਣ ਜਾਗੋ ਆਈ ਐ। ਦੇਸ਼ ਭਗਤਾਂ ਦਾ ਇਹ ਪੈਗਾਮ, ਜਾਰੀ ਰੱਖਣਾ ਹੈ ਸੰਗਰਾਮ। ਦੇਸ਼ ਭਗਤਾਂ ਦਾ ਇਹ ਪੈਗਾਮ, ਜਾਰੀ ਰੱਖਣਾ ਹੈ ਸੰਗਰਾਮ। ਅਣਖ ਤੇਰੀ ਨਾ ਕਰਨ ਨਿਲਾਮ ਅੱਜ ਦੇ ਦੇਸ਼ ਗੱਦਾਰ ਬਈ ਹੁਣ ਜਾਗੋ ਆਈ ਐ, ਬੱਲੇ ਬਈ ਹੁਣ ਜਾਗੋ ਆਈ ਐ। ਉੱਠ ਮੇਜਰਾ, ਉੱਠ ਪ੍ਰਗਟਾ, ਧੰਨਿਆ ਹੋ ਤਿਆਰ ਬਈ ਹੁਣ ਜਾਗੋ ਆਈ ਐ। ਸ਼ਾਬਾ ਬਈ ਹੁਣ ਜਾਗੋ ਆਈ ਐ। ਪਿੰਡ ਵਿੱਚ ਫਿਰਦੀ ਜਾਗੋ ਆਈ, ਆਪਣੀ ਹੈ ਕਰਦੀ ਰੁਸ਼ਨਾਈ। ਪਿੰਡ ਵਿੱਚ ਫਿਰਦੀ ਜਾਗੋ ਆਈ, ਆਪਣੀ ਹੈ ਕਰਦੀ ਰੁਸ਼ਨਾਈ। ਸੁਨੇਹਾ ਦਿੰਦੀ ਸੁਣ ਲੋ ਭਾਈ, ਲੰਘਦੀ ਹੋਕਾ ਮਾਰ ਬਈ ਹੁਣ ਜਾਗੋ ਆਈ ਐ, ਬੱਲੇ ਬਈ ਹੁਣ ਜਾਗੋ ਆਈ ਐ।
ਵੰਡ ਤੇਰੇ ਨਾਲ ਹੋਵੇ ਕਾਣੀ, ਤੈਂ ਅਜੇ ਨਾ ਰਮਜ ਪਛਾਣੀ। ਵੰਡ ਤੇਰੇ ਨਾਲ ਹੋਵੇ ਕਾਣੀ, ਤੈਂ ਅਜੇ ਨਾ ਰਮਜ ਪਛਾਣੀ। ਤੇਰੀ ਦਰਦਾਂ ਭਰੀ ਕਹਾਣੀ ਸੁਣਦੀ ਨਾ ਸਰਕਾਰ ਬਈ ਹੁਣ ਜਾਗੋ ਆਈ ਐ, ਸ਼ਾਵਾ ਬਈ ਹੁਣ ਜਾਗੋ ਆਈ ਐ, ਬੱਲੇ ਬਈ ਹੁਣ ਜਾਗੋ ਆਈ ਐ। ਉੱਠ ਕਿਸਾਨਾ, ਉੱਠ ਮਜ਼ਦੂਰਾ, ਉੱਠ ਕੇ ਹੰਭਲਾ ਮਾਰ ਬਈ ਹੁਣ ਜਾਗੋ ਆਈ ਐ। ਵੇਲਣ ਵੱਡਿਆਂ ਢਿੱਡਾਂ ਵਾਲੇ ਮਾਰਨ ਚੀਕਾਂ ਰਹਿਣ ਸੁਖਾਲੇ। ਵੇਲਣ ਵੱਡਿਆਂ ਢਿੱਡਾਂ ਵਾਲੇ ਮਾਰਨ ਚੀਕਾਂ ਰਹਿਣ ਸੁਖਾਲੇ। ਹੱਡ ਮਾਸ ਤੇਰਾ ਚੂੰਢਣ ਵਾਲੇ ਲੰਬੇ ਲੈਣ ਡਕਾਰ ਬਈ ਹੁਣ ਜਾਗੋ ਆਈ ਐ, ਸ਼ਾਵਾ ਬਈ ਹੁਣ ਜਾਗੋ ਆਈ ਐ। ਉੱਠ ਭਜਨਿਆ, ਉੱਠ ਪ੍ਰਗਟਾ, ਜੱਗਿਆ ਹੋ ਤਿਆਰ ਬਈ ਹੁਣ ਜਾਗੋ ਆਈ ਐ, ਸ਼ਾਵਾ ਬਈ ਹੁਣ ਜਾਗੋ ਆਈ ਐ। ਅਠੂਰ ਵਾਲਿਆ ਮੰਨ ਲੈ ਕਹਿਣਾ, ਇੱਕ ਦਿਨ ਰਾਹ ਤੇ ਆਉਣਾ ਪੈਣਾ। ਅਠੂਰ ਵਾਲਿਆ ਮੰਨ ਲੈ ਕਹਿਣਾ, ਇੱਕ ਦਿਨ ਰਾਹ ਤੇ ਆਉਣਾ ਪੈਣਾ। ਇੱਕ ਦਿਨ ਰਾਹ ਤੇ ਆਉਣਾ ਪੈਣਾ, ਕਰ ਲੈ ਬਾਹਰ ਦੀਦਾਰ ਬਈ ਹੁਣ ਜਾਗੋ ਆਈ ਐ, ਸ਼ਾਵਾ ਬਈ ਹੁਣ ਜਾਗੋ ਆਈ ਐ, ਬੱਲੇ ਬਈ ਹੁਣ ਜਾਗੋ ਆਈ ਐ। ਉੱਠ ਮੇਜਰਾ, ਉੱਠ ਪ੍ਰਗਟਾ, ਧੰਨਿਆ ਹੋ ਤਿਆਰ ਬਈ ਹੁਣ ਜਾਗੋ ਆਈ ਐ, ਸ਼ਾਵਾ ਬਈ ਹੁਣ ਜਾਗੋ ਆਈ ਐ। ਇਹ ਸੀ ਸਾਡਾ ਜਗਾਉਣ ਦਾ ਹੋਕਾ। ਜਾਗੋ ਰਾਹੀਂ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਜਾਗਣਾ ਚਾਹੀਦਾ। ਅਗਲਾ ਪ੍ਰੋਗਰਾਮ ਸੈਕਟਰੀ ਸਾਹਿਬ ਤੋਂ ਸੁਣੋ। ਕੁਝ ਸਾਥੀ ਮਾਣ ਕਰਕੇ ਗਏ ਨੇ, ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਹਰ ਮੈਦਾਨੇ ਫਤਿਹ ਬਖਸ਼ੇ। ਜੈ ਸੰਘਰਸ਼, ਜਿੱਤ ਸੰਘਰਸ਼।